canada ਗਲਤ ਅਨਸਰਾਂ ਵਾਸਤੇ ਜਾਂ ਫਿਰ ਅੱਤਵਾਦੀਆਂ ਵਾਸਤੇ ਪਨਾਹਗਾਹ ਬਣਦਾ ਜਾ ਰਿਹਾ। ਉਸ ਤਰ੍ਹਾਂ ਹੁਣ ਕੈਨੇਡੀਅਨ ਪਾਸਪੋਰਟ ਧਾਰਕਾਂ ਨੂੰ india ਆਉਣ ਤੋਂ ਰੋਕ ਲਗਾ ਦਿੱਤੀ ਗਈ ਹੈ। india ਦੇ ਵੱਲੋਂ ਵੀ ਕੁਝ ਇਸ ਤਰ੍ਹਾਂ ਦੀਆਂ canada ਦੇ ਵਿੱਚ ਸਿਟੀਜ਼ ਨੇ, ਕੁਝ ਇਸ ਤਰ੍ਹਾਂ ਦੀਆਂ ਪ੍ਰੋਵਿੰਸ ਨੇ ਜਿੱਥੇ ਜਾਣ ਨੂੰ ਰੋਕਿਆ ਗਿਆ ਹੈ। ਜਿਹੜੇ ਸਟੂਡੈਂਟਸ ਹੁਣੇ ਹੁਣੇ ਆਪਣੀ ਸਟੱਡੀ ਪੂਰੀ ਕਰਕੇ ਉਹਨਾਂ ਨੇ ਪੀਆਰ ਲਈ ਅਪਲਾਈ ਕਰਨਾ ਹੈ, ਉਹ ਨਵੇਂ ਸ਼ਸ਼ੋਪੰਜ ਦੇ ਵਿੱਚ ਪੈ ਗਏ ਨੇ। ਹੈਲੋ, ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ ਟਾਕ ਵਿਦ ਕੈਮਸ ਕਲੇਰ ਤੇ ਅੱਜ ਦੇ ਇਸ ਐਪੀਸੋਡ ਦੇ ਵਿੱਚ ਗੱਲਬਾਤ ਕਰਾਂਗੇ ਸਭ ਤੋਂ ਭਖੇ ਹੋਏ ਮੁੱਦੇ ਜੋ india ਦੇ ਵੱਲੋਂ ਕੈਨੇਡੀਅਨਸ ਨੂੰ india ਨੂੰ ਆਉਣ ਨੂੰ ਲੈ ਕੇ ਜਿਸ ਤਰ੍ਹਾਂ ਰੋਕ ਲਗਾ ਦਿੱਤੀ ਗਈ ਹੈ, ਉਸ ਤੋਂ ਬਾਅਦ ਸਭ ਤੋਂ ਵੱਡੀ ਮੁਸ਼ਕਲ ਬਣਦੀ ਪਈ ਹੈ ਪੰਜਾਬੀ ਪਰਿਵਾਰਾਂ ਨੂੰ ਲੈ ਕੇ, ਕਿਉਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਵੱਡੇ ਪੱਧਰ ਤੇ ਪੂਰੀ india ਦੇ ਵਿੱਚੋਂ ਪੰਜਾਬੀ ਅਜਿਹੇ ਨੇ ਜੋ ਵੱਡੇ ਪੱਧਰ ਤੇ canada ਦੇ ਵਿੱਚ ਸਟੂਡੈਂਟ ਬੇਸ, ਵਰਕ ਪਰਮਿਟ ਜਾਂ ਫਿਰ ਪੀਆਰਸ ਲੈ ਕੇ ਬੈਠੇ ਨੇ। ਪਰ ਇਸ ਸਭ ਦੇ ਵਿੱਚ ਜੋ ਹੁਣ ਦੋਹਾਂ ਦੇਸ਼ਾਂ ਦੇ ਵਿੱਚ ਇਹ ਡਿਪਲੋਮੇਸੀ ਸ਼ੁਰੂ ਹੋ ਗਈ ਹੈ, ਜਿਸ ਦੇ ਵਿੱਚ ਸਿਆਸਤ ਦੀ ਕਹਿੰਦੇ ਨੇ ਕਿ ਬਦਬੂ ਆਉਣ ਲੱਗ ਪਈ ਹੈ, ਕਿਉਂਕਿ ਇੱਕ ਪਾਸੇ ਇਲੈਕਸ਼ਨ ਦਾ ਦੌਰ ਜਿਹੜਾ ਹੈ ਉਹ ਸਿਖਰਾਂ ਤੇ ਪਹੁੰਚ ਗਿਆ ਹੈ, ਲੋਕ ਸਭਾ ਦੀ ਗੱਲ ਕੀਤੀ ਜਾਵੇ ਤਾਂ ਦੂਸਰੇ ਪਾਸੇ ਜੀ ਵੀਹ ਤੋਂ ਬਾਅਦ ਜਸਟਿਨ ਟਰੂਡੋ ਦੇ ਵੱਲੋਂ ਜਿਸ ਤਰ੍ਹਾਂ ਨਿੱਜਰ ਦੇ ਮਾਮਲੇ ਨੂੰ ਲੈ ਕੇ ਭਾਰਤੀ ਏਜੰਸੀਆਂ ਤੇ ਕਿਹਾ ਗਿਆ ਹੈ ਕਿ ਉਹਨਾਂ ਦੇ ਵੱਲੋਂ ਅਜਿਹਾ ਕੰਮ ਕਰਵਾਇਆ ਗਿਆ, ਉਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਇਹ ਖਬਰ ਵੱਡੀ ਹੁੰਦੀ ਜਾ ਰਹੀ ਹੈ। ਭਾਵੇਂ ਕਿ ਇਸ ਮਾਮਲੇ ਦੇ ਵਿੱਚ ਵਿਦੇਸ਼ ਮੰਤਰਾਲੇ ਦੇ ਵੱਲੋਂ ਜਿਸ ਤਰ੍ਹਾਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਆਖਿਆ ਗਿਆ ਹੈ ਕਿ ਹੁਣ canada ਗਲਤ ਅਨਸਰਾਂ ਵਾਸਤੇ ਜਾਂ ਫਿਰ ਅੱਤਵਾਦੀਆਂ ਵਾਸਤੇ ਪਨਾਹਗਾਹ ਬਣਦਾ ਜਾ ਰਿਹਾ, ਉਸ ਤੋਂ ਬਾਅਦ ਲਗਾਤਾਰ ਟਰੂਡੋ ਦੇ ਵੱਲੋਂ ਵੀ ਹੁਣ ਇੱਕ ਬਿਆਨ ਦਿੱਤਾ ਗਿਆ ਹੈ ਕਿ ਸਾਡਾ ਤੁਸੀਂ ਸਹਿਯੋਗ ਕਰੋ, ਜੋ ਨਿੱਜਰ ਦੇ ਕਤਲ ਮਾਮਲੇ ਦੇ ਵਿੱਚ ਕਿਹਾ ਗਿਆ ਹੈ, ਉਸ ਤੋਂ ਬਾਅਦ ਹੀ ਅਸੀਂ ਇਸ ਪੂਰੇ ਮਾਮਲੇ ਤੇ ਨਿਰਪੱਖਤਾ ਦੇ ਨਾਲ ਜਾਂਚ ਕਰ ਸਕਦੇ ਹਾਂ। ਪਰ ਦੂਸਰੇ ਪਾਸੇ ਤੁਹਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਸਬੂਤਾਂ ਦੀ ਗੱਲ ਆਖੀ ਗਈ ਹੈ, ਪਰ ਇਹਨਾਂ ਸਬੂਤਾਂ ਦੇ ਵਿੱਚ ਜੇਕਰ ਪੰਜਾਬ ਦੀ ਪੰਜਾਬ ਦੇ ਵਿੱਚ ਆ ਜਾਈਏ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇਸ ਵੇਲੇ stand ਜੋ ਬਣਨਾ ਚਾਹੀਦਾ ਸੀ, ਜੋ ਉਹਨਾਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਜਲਦੀ ਤੋਂ ਜਲਦੀ ਆਪਣੇ ਐਮਐਲਏ ਸਾਹਿਬਾਨ, ਆਪਣੇ ਐਮਪੀਸ ਦੇ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਦੇ ਨਾਲ ਮੁਲਾਕਾਤ ਕਰਨੀ ਚਾਹੀਦੀ ਸੀ, ਹਾਲੇ ਤੱਕ ਅਜਿਹਾ ਕੋਈ ਵੀ ਅਧਿਕਾਰਿਕ ਤੌਰ ਤੇ ਬਿਆਨ ਸਾਹਮਣੇ ਨਹੀਂ ਆਇਆ। ਇਸ ਕਰਕੇ ਇਹ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ ਹੈ। ਕਿਉਂ? ਕਿਉਂਕਿ ਦੋਹਾਂ ਦੇਸ਼ਾਂ ਦੇ ਵਿਚਕਾਰ ਜਿਸ ਤਰ੍ਹਾਂ ਇੱਕ ਪਾਸੇ ਇਹ ਗਹਿਮਾ ਗਹਿਮੀ ਚੱਲਦੀ ਪਈ ਹੈ ਕਿ ਨਿੱਜਰ ਦੇ ਮਾਮਲੇ ਤੋਂ ਬਾਅਦ ਭਾਵੇਂ ਕਿ ਐਡਵਾਈਜ਼ਰੀਜ਼ ਜਾਰੀ ਕਰ ਦਿੱਤੀਆਂ ਗਈਆਂ ਨੇ, ਐਡਵਾਈਜ਼ਰੀ ਦੇ ਵਿੱਚ ਜੇਕਰ canada ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਜੰਮੂ ਕਸ਼ਮੀਰ ਦੇ ਕੁਝ ਹਿੱਸਿਆਂ ਤੇ ਅਤੇ ਨਾਲ ਦੀ ਨਾਲ ਹੀ ਪੰਜਾਬ ਦੇ ਸਰਹੱਦੀ ਹਿੱਸਿਆਂ ਤੇ ਆਪਣੇ ਨਾਗਰਿਕਾਂ ਨੂੰ ਜਾਣ ਦੀ ਹਦਾਇਤ ਤੇ ਇਹ ਆਖਿਆ ਗਿਆ ਹੈ ਕਿ ਤੁਸੀਂ ਇਸ ਤੇ ਥੋੜ੍ਹਾ ਜਿਹਾ ਖਿਆਲ ਨਾਲ ਜਾਣ ਦੀ ਕੋਸ਼ਿਸ਼ ਕਰਿਓ, ਪਰ ਐਗਜ਼ੈਕਟ ਉਹ ਪੁਆਇੰਟਸ ਨਹੀਂ ਦੱਸੇ ਗਏ। ਪਰ ਦੂਸਰੇ ਪਾਸੇ india ਦੇ ਵੱਲੋਂ ਵੀ ਕੁਝ ਇਸ ਤਰ੍ਹਾਂ ਦੀਆਂ canada ਦੇ ਵਿੱਚ ਸਿਟੀਜ਼ ਨੇ, ਕੁਝ ਇਸ ਤਰ੍ਹਾਂ ਦੀਆਂ ਪ੍ਰੋਵਿੰਸ ਨੇ ਜਿੱਥੇ ਜਾਣ ਨੂੰ ਰੋਕਿਆ ਗਿਆ ਹੈ ਜਾਂ ਫਿਰ ਉੱਥੇ ਇਹ ਕਿਹਾ ਗਿਆ ਹੈ ਤੁਸੀਂ ਆਪਣੇ ਖਿਆਲ ਦੇ ਨਾਲ ਉੱਥੇ ਜਾਓ। ਇਸ ਕਰਕੇ ਦੋਹਾਂ ਮੁਲਕਾਂ ਦੇ ਵਿੱਚ ਐਡਵਾਈਜ਼ਰੀ ਜਾਰੀ ਹੋਣ ਤੋਂ ਬਾਅਦ ਇਹ ਮਾਮਲਾ ਹੁਣ ਗਲੋਬਲੀ ਬਣਦਾ ਜਾ ਰਿਹਾ। ਤੇ ਇਸ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਹੁਣ ਜੋ ਲਾਸਟ ਅਪਡੇਟ ਆਈ ਹੈ, ਇੱਕ ਕੰਪਨੀ, ਨਿੱਜੀ ਕੰਪਨੀ B S L ਦੇ ਵੱਲੋਂ ਜਿਸ ਤਰ੍ਹਾਂ ਹੁਣ ਕੈਨੇਡੀਅਨ ਪਾਸਪੋਰਟ ਧਾਰਕਾਂ ਨੂੰ india ਆਉਣ ਤੋਂ ਰੋਕ ਲਗਾ ਦਿੱਤੀ ਗਈ ਹੈ। ਇਹ ਰੋਕ ਹੁਣ ਕਿੰਨਾ ਟਾਈਮ ਲੱਗੇਗੀ, ਇਹ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਬਣ ਗਿਆ ਹੈ ਉਹਨਾਂ ਪਰਿਵਾਰਾਂ ਦੇ ਵਾਸਤੇ ਜਿਨ੍ਹਾਂ ਨੇ ਆਪਣੇ ਸਰਦੀ, ਜੋ ਕਿ ਬਰਫ਼ ਦੀ ਰੁੱਤ ਹੁੰਦੀ ਹੈ canada ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ ਉੱਥੋਂ ਇੱਧਰ ਮੂਵ ਔਨ ਹੁੰਦੇ ਨੇ, ਜਿਹੜੇ ਪੱਕੇ ਪੀਆਰਸ ਹੁੰਦੇ ਨੇ, ਕਿਉਂਕਿ ਉਹਨਾਂ ਨੇ ਇੱਥੇ ਆ ਕੇ ਭਾਵੇਂ ਕਿ ਜੇਕਰ ਸੁਖਾਵੇਂ ਰੂਪ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਉਹ ਪੂਰੀ ਬਰਫ਼ਬਾਰੀ ਜੋ ਹੁੰਦੀ ਹੈ ਉਹਨਾਂ ਦਿਨਾਂ ਦੇ ਵਿੱਚ india ਕੇ ਰਹਿ ਪੈਂਦੇ ਨੇ, ਜਾਂ ਫਿਰ ਜੇਕਰ ਗੱਲ ਕੀਤੀ ਜਾਵੇ ਸਾਡੇ ਪੰਜਾਬ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਪੂਰੇ india ਦੇ ਵਿੱਚ ਠੰਡਕ ਦਾ ਮਾਹੌਲ ਹੁੰਦਾ ਹੈ, ਵਿਆਹਾਂ ਦਾ ਸੀਜ਼ਨ ਹੁੰਦਾ ਹੈ, ਲੋਕ ਅਜਿਹੇ ਦਿਨਾਂ ਦੇ ਵਿੱਚ ਵਿਆਹ ਕਰਦੇ ਨੇ, ਇਸ ਕਰਕੇ ਜੋ ਪੀਆਰਸ ਨੇ ਉਹ ਆਉਣੇ ਔਖੇ ਹੋ ਸਕਦੇ ਨੇ। ਦੂਸਰੇ ਪਾਸੇ ਜਿਹੜੇ ਸਟੂਡੈਂਟਸ ਹੁਣੇ ਹੁਣੇ ਆਪਣੀ ਸਟੱਡੀ ਪੂਰੀ ਕਰਕੇ ਉਹਨਾਂ ਨੇ ਪੀਆਰ ਲਈ ਅਪਲਾਈ ਕਰਨਾ ਹੈ, ਉਹ ਨਵੇਂ ਸ਼ਸ਼ੋਪੰਜ ਦੇ ਵਿੱਚ ਪੈ ਗਏ ਨੇ। ਇਸ ਕਰਕੇ ਵੱਡੇ ਪੱਧਰ ਤੇ ਜੇਕਰ ਆਮ ਆਦਮੀ ਦੀ ਗੱਲ ਕੀਤੀ ਜਾਵੇ, ਆਮ ਜਨਤਾ ਦੀ ਗੱਲ ਕੀਤੀ ਜਾਵੇ, ਪੰਜਾਬੀਆਂ ਦੀ ਵੱਡੇ ਪੱਧਰ ਤੇ ਗੱਲ ਕੀਤੀ ਜਾਵੇ, ਤਾਂ ਉਹ ਇਸ ਡਿਪਲੋਮੈਸੀ ਰੌਲੇ ਰੱਪੇ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਪਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਭਗਵੰਤ ਮਾਨ ਸਾਹਿਬ ਦੀ, ਤਾਂ ਉਹਨਾਂ ਨੂੰ ਹੁਣ ਜਿਸ ਤਰ੍ਹਾਂ ਇੱਕ stand ਸਪਸ਼ਟ ਕਰਨਾ ਚਾਹੀਦਾ ਤੇ ਉਸ ਤੋਂ ਬਾਅਦ ਹੀ ਇਸ ਮਾਮਲੇ ਨੂੰ ਲੈ ਕੇ ਜਲਦੀ ਤੋਂ ਜਲਦੀ ਕੋਈ ਬਿਆਨ ਜਾਰੀ ਕਰਨਾ ਚਾਹੀਦਾ ਹੈ, ਜਾਂ ਫਿਰ ਵੱਡੇ ਵਿਦੇਸ਼ ਮੰਤਰਾਲੇ ਨਾਲ, ਗ੍ਰਹਿ ਮੰਤਰਾਲੇ ਨਾਲ, ਜਾਂ ਫਿਰ ਸਿੱਧਾ ਪੀਐਮ ਸਾਹਿਬ ਨੂੰ ਮਿਲ ਕੇ ਇਸ ਨੂੰ ਲੈ ਕੇ ਆਪਣੀ ਜੋ ਵੀ ਰਾਏ ਬਣਦੀ ਹੈ ਪੰਜਾਬ ਨੂੰ ਲੈ ਕੇ ਦੇਣੀ ਚਾਹੀਦੀ ਹੈ, ਕਿਉਂਕਿ ਵੱਡੇ ਪੱਧਰ ਤੇ ਵੱਡੀਆਂ ਵੱਡੀ ਪ੍ਰੋਵਿੰਸ ਦੇ ਵਿੱਚ ਪੰਜਾਬੀ ਰਹਿੰਦੇ ਪਏ ਨੇ ਤੇ ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਰ ਇਸ ਸਭ ਦੇ ਵਿੱਚ ਜੇਕਰ ਹੁਣ ਮੌਕੇ ਦੀ ਗੱਲ ਕੀਤੀ ਜਾਵੇ ਤਾਂ ਦੋਹਾਂ ਦੇਸ਼ਾਂ ਦੇ ਵਿਚਕਾਰ ਤਕਰਾਰ ਵਾਧੇ ਨਜ਼ਰ ਆ ਰਹੇ ਨੇ, ਭਾਵੇਂ ਕਿ ਇਸ ਮਾਮਲੇ ਦੇ ਵਿੱਚ ਬਾਕੀ ਦੇਸ਼ਾਂ ਦੇ ਵੱਲੋਂ ਵੀ ਆਪੋ ਆਪਣਾ ਜਵਾਬ ਜੋ ਹੈ, ਰੁੱਖ ਹੈ ਜੋ ਉਹ ਇਹ ਅਪਣਾਇਆ ਜਾ ਰਿਹਾ ਕਿ ਤੁਸੀਂ ਇਸ ਕਤਲ ਮਾਮਲੇ ਨੂੰ ਲੈ ਕੇ ਜਿਹੜੀ ਬਰੀਕੀ ਦੇ ਨਾਲ ਜਾਂਚ ਕਰਨੀ ਬਣਦੀ ਹੈ ਉਸ ਦੇ ਵਿੱਚ ਸਹਿਯੋਗ ਦੇਵੋ। ਤੇ ਦੂਸਰੇ ਪਾਸੇ ਵੀ ਸਵਾਲ ਉਠਾਏ ਜਾ ਰਹੇ ਨੇ ਕਿ ਕਿਉਂ ਅਜਿਹੀਆਂ ਚੀਜ਼ਾਂ ਨੂੰ ਤੁਸੀਂ ਵੱਡੇ ਪੱਧਰ ਤੇ ਬਣਾਇਆ ਗਿਆ ਹੈ, ਕਿਉਂ ਨਹੀਂ ਤੁਸੀਂ ਛੋਟੇ ਪੱਧਰ ਤੇ ਇਸ ਨੂੰ ਵਿਦੇਸ਼ ਮੰਤਰਾਲਾ ਹੀ ਆਪਸ ਦੇ ਵਿੱਚ ਬਹਿ ਕੇ ਇਸ ਨੂੰ ਨਿਪਟਾ ਲੈਂਦਾ, ਕਿਉਂ ਇਹ ਪੂਰੀ ਗੱਲ ਆਪ ਪੀਐਮ ਤੱਕ ਦੇ ਵੱਲੋਂ ਕਹਿਣੀ ਪਈ? ਇਸ ਕਰਕੇ ਕਿਤੇ ਨਾ ਕਿਤੇ ਇਹ ਚਿੰਤਾ ਦਾ ਵਿਸ਼ਾ ਬਣਦਾ ਜਾ ਰਿਹਾ। ਤੇ ਦੂਸਰੇ ਪਾਸੇ ਜਿਸ ਤਰ੍ਹਾਂ ਏਜੰਟਾਂ ਦੀ ਗੱਲ ਕੀਤੀ ਜਾਵੇ, ਜੋ ਜਿਸ ਤਰ੍ਹਾਂ ਵਿਦੇਸ਼ ਮੰਤਰਾਲੇ ਦੇ ਜੋ ਏਜੰਟਾਂ ਨੂੰ ਉਹਨਾਂ ਨੇ ਰੈਸਟੀਗੇਟ ਕੀਤਾ ਹੈ ਜਾਂ ਜਿਸ ਤਰ੍ਹਾਂ ਬਾਹਰ ਕੱਢਿਆ, ਉਸ ਨੂੰ ਲੈ ਕੇ ਵੀ ਹੁਣ ਜਿਸ ਤਰ੍ਹਾਂ canada ਦੇ ਵਿੱਚ ਉਹ ਭਾਰਤੀ ਦੂਤਾਵਾਸ ਤੇ ਕੁਝ ਏਜੰਟਸ ਤੇ ਕਾਰਵਾਈ ਕਰਨ ਦੀ ਗੱਲ ਕੀਤੀ ਗਈ, ਕੁਝ ਅੱਤਵਾਦੀ ਗਤੀ ਸੰਗਠਨਾਂ ਦੇ ਵੱਲੋਂ ਜਾਂ ਫਿਰ ਹੋਰ ਲੋਕਾਂ ਦੇ ਵੱਲੋਂ, ਚਿੰਤਾ ਦਾ ਵਿਸ਼ਾ ਬਣਦੀ ਜਾ ਰਹੀ। ਇਸ ਕਰਕੇ ਦੋਹਾਂ ਮੁਲਕਾਂ ਦੇ ਵਿਚਕਾਰ ਜੋ ਦੂਤਾਵਾਸ ਹੁੰਦੇ ਨੇ ਉੱਥੇ ਹੁਣ ਕਾਰਜ ਪ੍ਰਣਾਲੀ ਦੇ ਵਿੱਚ ਕੁਝ ਨਾ ਕੁਝ ਰੋਕ ਲਗਾ ਦਿੱਤੀ ਗਈ ਹੈ। ਇਸ ਸਭ ਦੇ ਵਿੱਚ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਇਹ ਰੁੱਖ ਬਣੇਗਾ, ਕਦੋਂ ਜੋ ਬੀ ਐਸ ਐਲ ਕੰਪਨੀ ਦੇ ਵੱਲੋਂ ਸਿਟੀਜ਼ਨ ਜੋ canada ਦੇ ਨੇ ਉਹਨਾਂ ਨੂੰ ਕਦੋਂ ਇਜਾਜ਼ਤ ਮਿਲੇਗੀ ਪੰਜਾਬ ਦੇ ਵਿੱਚ ਜਾਂ ਸਾਡੇ ਦੇਸ਼ ਦੇ ਵਿੱਚ ਆਉਣ ਦੀ, ਇਸ ਤੇ ਸਾਡੀ ਨਜ਼ਰ ਬਣੀ ਰਹੇਗੀ।